ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਮੈਂ ਤੁਹਾਡਾ ਆਪਣਾ ARUN KURALI ਅੱਜ ਤੁਹਾਡੇ ਨਾਲ ਇੱਕ ਅ, ਕਿੱਸਾ ਜ਼ਰੂਰ ਸ਼ੇਅਰ ਕਰ ਰਿਹਾ ਹੈ ਤੇ ਇਹ ਕਿੱਸਾ ਜ਼ਰੂਰ ਵੀਡੀਓ ਸੁਣਿਓ ਤੇ ਉਸ ਤੋਂ ਬਾਅਦ ਤੁਸੀਂ ਵੀ ਜੋ ਕਹਿਣਾ ਚਾਹੁੰਦੇ ਹੋ ਜ਼ਰੂਰ ਕਿਹੋ। ਇੱਕ ਸਮਾਂ ਸੀ ਜਦੋਂ ਤਕਰੀਬਨ ਫੇਸਬੁੱਕ ਅਕਾਊਂਟ ਸ਼ੁਰੂ ਕੀਤਾ ਸੀ ਤਾਂ ਹੌਲੀ ਹੌਲੀ ਇੱਕ ਤੋਂ ਲੈ ਕੇ ਦੋ ਹਜ਼ਾਰ, ਦਸ ਹਜ਼ਾਰ, ਫਿਰ ਪੰਦਰਾਂ ਹਜ਼ਾਰ, ਫਿਰ ਵੀਹ ਹਜ਼ਾਰ, ਬਾਈ ਹਜ਼ਾਰ ਫੋਲੋਵਰ ਇੱਕ ਫੇਸਬੁੱਕ ਪੇਜ ਤੇ ਬਣਾਏ ਸੀ। ਲਗਾਤਾਰ ਪੰਦਰਾਂ ਸਾਲ ਇਸ ਪੇਜ ਤੇ ਮਿਹਨਤ ਵੀ ਕੀਤੀ ਸੀ ਅਤੇ ਹਰ ਇੱਕ, ਚਾਹੇ ਉਹ ਛੋਟਾ ਮੁੱਦਾ ਹੋਵੇ, ਚਾਹੇ ਉਹ ਵੱਡਾ ਮੁੱਦਾ ਹੋਵੇ, ਉਹ ਤੁਹਾਡੇ ਕਚਹਿਰੀ ਦੇ ਵਿੱਚ ਵੀ ਲਿਆਂਦਾ ਸੀ। ਅਤੇ ਉਹ ਪੇਜ ਤਕਰੀਬਨ ਸੱਤ ਤੋਂ ਅੱਠ ਮਹੀਨੇ ਪਹਿਲਾਂ ਚੋਰੀ ਹੋ ਗਿਆ ਸੀ ਅਤੇ ਕਿਸੇ ਹੈਕਰ ਵੱਲੋਂ ਉਸ ਪੇਜ ਨੂੰ ਹੈਕ ਕਰ ਲਿੱਤਾ ਗਿਆ ਸੀ। ਅਤੇ ਫਿਰ ਐਸਐਸਪੀ ਸਾਹਿਬ ਦੇ ਦੁਆਰੇ ਜਾ ਕੇ ਵੀ ਕਾਫੀ ਉਹਨਾਂ ਨੂੰ ਦੱਸਣਾ ਪਿਆ ਕਿ ਕਿਸ ਤਰ੍ਹਾਂ ਪੇਜ ਮਿਹਨਤ ਨਾਲ ਬਣਾਇਆ ਸੀ, ਜੋ ਕਿ ਕਿਸੇ ਹੈਕਰ ਵੱਲੋਂ ਹੈਕ ਕਰ ਲਿੱਤਾ ਗਿਆ ਸੀ। ਬਾਈ ਹਜ਼ਾਰ ਦੇ ਕਰੀਬ ਉਸਦੇ ਫੋਲੋਵਰ ਸਨ ਅਤੇ ਜਿਸ ਨੇ ਹੈਕ ਕੀਤਾ ਸੀ ਉਸਨੇ ਉਸਦਾ ਨਾਮ ਵੀ ਚੇਂਜ ਕਰ ਦਿੱਤਾ ਸੀ। ਤੇ ਅਸੀਂ ਕਾਫੀ ਸੋਚਿਆ ਕਿ ਆਖਰ ਕਿਸ ਤਰ੍ਹਾਂ ਕਰੀਏ ਤੇ ਕਾਫੀ ਫੇਸਬੁੱਕ ਨਾਲ ਵੀ ਗੱਲਬਾਤ ਕੀਤੀ, ਪਰ ਉਹ ਸਾਡਾ ਪੇਜ ਵਾਪਸ ਨਹੀਂ ਆਇਆ। ਫਿਰ ਕਿਸੇ ਦੋਸਤ ਮਿੱਤਰ ਨੇ ਸਲਾਹ ਦਿੱਤੀ ਕਿ ਭਾਈ ਕੋਈ ਗੱਲ ਨਹੀਂ, ਕਈ ਵਾਰ ਇੰਜ ਹੁੰਦਾ ਹੈ ਕਿ ਜੇਕਰ ਕੋਈ ਨੁਕਸਾਨ ਹੋ ਜਾਵੇ ਤਾਂ ਦੁਬਾਰਾ ਤੋਂ ਰਿਕਵਰੀ ਵੀ ਕੀਤੀ ਜਾ ਸਕਦੀ ਹੈ। ਅਤੇ ਫਿਰ ਅਸੀਂ ਉਸੇ ਨਾਮ ਤੋਂ ਦੁਬਾਰਾ ਤੋਂ ਫੇਸਬੁੱਕ ਚੈਨਲ ਬਣਾਇਆ, ਕਿਉਂਕਿ ਇੱਕ ਪੇਜ ਨੂੰ ਬਣਾਉਣ ਦੇ ਵਿੱਚ ਤਕਰੀਬਨ ਪੰਦਰਾਂ ਸਾਲ ਦਾ ਸਮਾਂ ਲੱਗ ਚੁੱਕਿਆ ਸੀ ਤੇ ਕਾਫੀ ਉਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਖਬਰਾਂ ਵੀ ਕੀਤੀਆਂ ਹੋਈਆਂ ਸੀ। ਪਰ ਫਿਰ ਇੱਕ ਤੋਂ ਜਿਹੜੀ ਹੈ ਗਿਣਤੀ ਸ਼ੁਰੂ ਕੀਤੀ ਗਈ ਅਤੇ ਇੱਕ ਤੋਂ ਬਾਅਦ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਫੋਲੋਵਰ ਲਗਾਤਾਰ ਵੱਧਦੇ ਗਏ ਅਤੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਫੋਲੋਵਰ ਕਾਫੀ ਵਧੇ ਨੇ, ਜੋ ਕਿ ਨਾਲ ਦੀ ਨਾਲ ਤੁਹਾਨੂੰ ਸਕਰੀਨ ਤੇ ਵੀ ਵਿਖਾ ਰਿਹਾ ਕਿ ਕਿਸ ਤਰ੍ਹਾਂ ਲਗਾਤਾਰ ਮਿਹਨਤ ਅਸੀਂ ਕਰਦੇ ਰਹੇ ਤੇ ਤੁਹਾਡਾ ਲੋਕਾਂ ਦਾ ਪਿਆਰ ਸਾਨੂੰ ਮਿਲਦਾ ਰਿਹਾ। ਅਤੇ ਹੁਣ ਤਿੰਨ ਮਹੀਨੇ ਦੇ ਵਿੱਚ ਹੀ ਆਪਾਂ ਤਕਰੀਬਨ ਪੰਦਰਾਂ ਹਜ਼ਾਰ ਛੇ ਸੌ ਦੇ ਕਰੀਬ ਫੋਲੋਵਰ ਬਣਾ ਲਿੱਤੇ ਨੇ, ਕਿਉਂਕਿ ਪਹਿਲਾਂ ਬਾਈ ਹਜ਼ਾਰ ਦੇ ਕਰੀਬ ਫੋਲੋਵਰ ਸਨ ਅਤੇ ਉਹਨਾਂ ਨੂੰ ਬਣਾਉਣ ਦੇ ਲਈ ਤਕਰੀਬਨ ਚੌਦਾਂ ਪੰਦਰਾਂ ਸਾਲ ਦਾ ਸਮਾਂ ਲੱਗਿਆ ਸੀ ਤੇ ਪਰ ਹੁਣ ਤਿੰਨ ਮਹੀਨੇ ਦੇ ਵਿੱਚ ਹੀ ਆਪਾਂ ਪੰਦਰਾਂ ਹਜ਼ਾਰ ਛੇ ਸੌ ਦੇ ਕਰੀਬ ਫੋਲੋਵਰ ਕਰ ਦਿੱਤੇ। ਇਹ ਫੋਲੋਵਰ ਕਰਨ ਦਾ ਮੇਨ ਮਕਸਦ ਇਹ ਸੀ ਕਿ ਤੁਸੀਂ ਸਾਡੀ ਖਬਰਾਂ ਨੂੰ ਪਸੰਦ ਕਰਦੇ ਹੋ ਅਤੇ ਤੁਸੀਂ ਇਹ ਖਬਰਾਂ ਤੇ ਕਮੈਂਟ ਵੀ ਕਰਦੇ ਹੋ ਅਤੇ ਖਬਰਾਂ ਤੁਸੀਂ ਅੱਗੇ ਸ਼ੇਅਰ ਵੀ ਕਰਦੇ ਹੋ। ਤੇ ਸਾਰਿਆਂ ਨੂੰ ਇਸ ਚੀਜ਼ ਦੀ ਮੁਬਾਰਕਾਂ ਦਿੰਦਾ ਕਿ ਜੋ ਤੁਸੀਂ ਮੇਰੀਆਂ ਖਬਰਾਂ ਪਸੰਦ ਕਰਦੇ ਹੋ। ਤੇ ਫਿਰ ਕੋਸ਼ਿਸ਼ ਕਰਾਂਗੇ ਕਿ ਕੁਝ ਦਿਨ ਬਾਅਦ ਫਿਰ ਤੋਂ ਆਪਾਂ ਖਬਰਾਂ ਸ਼ੁਰੂ ਕਰਾਂਗੇ, ਕਿਉਂਕਿ ਲਗਾਤਾਰ ਜੇਕਰ ਆਪਾਂ ਗਰਾਊਂਡ ਜ਼ੀਰੋ ਤੇ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤਾਂ ਹੀ ਤੁਸੀਂ ਉਹ ਚੀਜ਼ਾਂ ਪਸੰਦ ਕਰਦੇ ਹੋ। ਤੇ ਅਸੀਂ ਲੋਕ ਮੁੱਦੇ ਚੱਕਦੇ ਹਾਂ ਜਿਨ੍ਹਾਂ ਕਰਕੇ ਲੋਕਾਂ ਨੂੰ ਫਾਇਦਾ ਹੁੰਦਾ ਹੈ। ਮੰਨ ਲਓ ਅਸੀਂ ਨਗਰ ਕੌਂਸਲ ਦੇ ਕਿਸੇ ਮੁੱਦੇ ਨੂੰ ਚੱਕਦੇ ਹਾਂ ਤਾਂ ਖੁਸ਼ੀ ਹੁੰਦੀ ਹੈ ਜਦੋਂ ਨਗਰ ਕੌਂਸਲ ਉਸ ਸਮੱਸਿਆ ਦਾ ਹੱਲ ਕਰ ਦੇਵੇ।
ਤੇ ਜ਼ਰੂਰ ਅ, ਤੁਹਾਨੂੰ ਨਾਲ ਦੀ ਨਾਲ ਸਕਰੀਨ ਤੇ ਅਸੀਂ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲਗਾਤਾਰ ਫੋਲੋ ਫੋਲੋਵਰ ਵੱਧਦੇ ਰਹੇ। ਇਹ ਤੁਹਾਡੇ ਕਰਕੇ ਵਧੇ ਨੇ ਤੇ ਸਾਰਿਆਂ ਦਾ ਧੰਨਵਾਦ ਕਰਨਾ ਵੀ ਜ਼ਰੂਰੀ ਸੀ ਅਤੇ ਸਭ ਨੂੰ ਧੰਨਵਾਦ ਅਸੀਂ ਦਿਲ ਤੋਂ ਕਰਦੇ ਹਾਂ ਤੇ ਅੱਗੇ ਵੀ ਅਪੀਲ ਕਰਦੇ ਹਾਂ ਕਿ ਇੰਜੀ ਵੀਡੀਓ ਅ, ਸਾਡੀਆਂ ਸ਼ੇਅਰ ਕਰਦੇ ਰਹੋ ਅਤੇ ਪੋਸਟਾਂ ਤੇ ਕਮੈਂਟ ਕਰਦੇ ਰਹੋ, ਤਾਂ ਕਿ ਇਹ ਚੈਨਲ ਪਹਿਲਾਂ ਵਾਂਗ ਇੱਕ ਸਟਰੋਂਗ ਚੈਨਲ ਬਣ ਸਕੇ, ਜਿਸ ਕਰਕੇ ਅਸੀਂ ਇਲਾਕੇ ਦੀ ਹਰ ਇੱਕ ਛੋਟੀ ਤੇ ਵੱਡੀ ਖਬਰ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਅਤੇ ਇਹ ਤੁਹਾਨੂੰ ਭਰੋਸਾ ਦਿਖਾਉਂਦਾ ਹਾਂ ਕਿ ਅੱਗੇ ਤੋਂ ਹੋਰ ਵੀ ਵਧੀਆ ਖਬਰਾਂ ਤੁਹਾਡੇ ਸਾਹਮਣੇ ਆਵਾਂਗਾ। ਫਿਲਹਾਲ ਜੋ ਇਸ ਟਾਈਮ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਤੇ ਕਾਫੀ ਲੋਕਾਂ ਦੇ ਪ੍ਰਮੋਸ਼ਨ ਲਈ ਵੀ ਫੋਨ ਆ ਰਹੇ ਨੇ ਕਿ ਸਾਡੇ ਵਪਾਰ ਦੀ ਪ੍ਰਮੋਸ਼ਨ ਕਰ ਦਿੱਤੀ ਜਾਵੇ, ਪਰ ਕੁਝ ਦਿਨ ਸਿਹਤ ਠੀਕ ਨਾ ਹੋਣ ਕਰਕੇ ਹਜੇ ਪ੍ਰਮੋਸ਼ਨ ਨਹੀਂ ਕਰ ਸਕਦੇ ਤੇ ਅਗਲੇ ਹਫਤੇ ਤੋਂ ਬਾਅਦ ਫਿਰ ਆਪਾਂ ਉਹਨਾਂ ਵਪਾਰਿਕ ਜੋ ਦੋਸਤ ਮਿੱਤਰ ਫੋਨ ਕਰ ਰਹੇ ਨੇ, ਉਹਨਾਂ ਦੀ ਪ੍ਰਮੋਸ਼ਨ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਤਾਂ ਕਿ ਉਹਨਾਂ ਦਾ ਵਪਾਰ ਹੋਰ ਵਧੀਆ ਚੱਲ ਸਕੇ। ਤੇ ਜ਼ਰੂਰ ਇੰਜੀ ਪਿਆਰ ਬਣਾਈ ਰੱਖਿਓ ਤੇ ਮੈਂ ਤੁਹਾਡਾ ਸਲੂਟ ਦਿਲ ਤੋਂ ਜ਼ਰੂਰ ਕਰਦਾ। ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ Khabarnama.